Welcome to Punjabi Job Studios Educational Channel.
ਹਾਂਜੀ, ਸਵਾਗਤ ਹੈ ਜੀ ਤੁਹਾਡਾ Punjabi Job Studioz YouTube channel ਤੇ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਜੋ job ਲੈ ਕੇ ਆਏ ਹਾਂ, ਉਹ ਹੈ dc ਦਫ਼ਤਰ ਤਰਨਤਾਰਨ ਵਿਖੇ, ਜਾਣੀ ਕਿ ਤਰਨਤਾਰਨ ਦੇ dc complex ਦੇ ਵਿੱਚ ਅਸਾਮੀਆਂ ਨਿਕਲੀਆਂ ਨੇ। ਦੋਸਤੋ, ਇਹ ਅਸਾਮੀਆਂ 18/9/2025 ਨੂੰ ਆਊਟ ਹੋਈਆਂ ਸੀ। ਇਹ ਭਰਤੀ ਦੇ ਵਿੱਚ ਕਿੰਨੀਆਂ ਵੈਕੈਂਸੀਆਂ ਨੇ, ਕਿਸ ਚੀਜ਼ ਦੀ ਇਹ ਭਰਤੀ ਹੈ, ਇਸ ਦੇ ਲਈ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ, ਫੀਸ ਕਿੰਨੀ ਹੈ, ਅਪਲਾਈ ਕਿੱਦਾਂ ਹੋਏਗਾ, ਪੱਕੀ ਭਰਤੀ ਹੈ ਜਾਂ ਕੱਚੀ ਭਰਤੀ ਹੈ, ਕਿੰਨੀ ਤੁਹਾਡੀ ਤਨਖਾਹ ਹੋਏਗੀ, ਇਹ ਸਾਰੀਆਂ ਜਾਣਕਾਰੀਆਂ ਅੱਜ ਤੁਹਾਨੂੰ ਅਸੀਂ ਇਸ ਵੀਡੀਓ ਦੇ ਰਾਹੀਂ ਦੱਸਾਂਗੇ। ਦੋਸਤੋ, ਵੀਡੀਓ ਦੇ ਲਾਸਟ ਤੱਕ ਸਾਡੇ ਨਾਲ ਜ਼ਰੂਰ ਬਣੇ ਰਹਿਓ। ਬਿਲਕੁਲ ਵੀ ਵੀਡੀਓ ਨੂੰ ਸਕਿਪ ਕਰਕੇ ਨਾ ਵੇਖਿਓ। ਥੋੜਾ ਜਿਹਾ ਵੀ ਸਕਿਪ ਕਰਨ ਨਾਲ ਤੁਹਾਡੇ ਹੱਥੋਂ ਕੋਈ ਜ਼ਰੂਰੀ ਜਾਣਕਾਰੀ ਮਿਸ ਹੋ ਸਕਦੀ ਹੈ। ਸੋ ਇਸ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ punjab ਅਤੇ ਸੈਂਟਰ ਸਰਕਾਰ ਵੱਲੋਂ ਆਈ ਕੋਈ ਵੀ ਨਵੀਂ update ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਤੁਹਾਡਾ ਸਮਾਂ ਖਰਾਬ ਨਾ ਕਰਦੇ ਹੋਏ ਆਪਾਂ ਪਹੁੰਚਦੇ ਹਾਂ ਨੋਟੀਫਿਕੇਸ਼ਨ ਵੱਲ। ਤੇ ਦੋਸਤੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਸਕਰੀਨ ਤੇ ਹੈ। ਦੋਸਤੋ, ਇਹ ਭਰਤੀ dc complex Tarn Taran ਵਿਖੇ ਸਪੋਰਟ ਪਰਸਨਸ ਦੀ ਭਰਤੀ ਹੈ। ਇੱਕ ਤਰ੍ਹਾਂ ਦਾ ਸਹਾਇਕ ਕਹਿ ਸਕਦੇ ਹੋ ਤੁਸੀਂ, ਸਪੋਰਟ ਪਰਸਨਸ ਯਾਨੀ ਕਿ ਸਹਾਇਕ। ਦੋਸਤੋ, ਇਸ ਭਰਤੀ ਦੇ ਵਿੱਚ ਟੋਟਲ 32 ਵੈਕੈਂਸੀਆਂ ਨੇ, ਯਾਨੀ ਕਿ 32 ਸਪੋਰਟ ਪਰਸਨਸ ਲਈ ਜੋ ਹੈ ਅਸਾਮੀਆਂ ਨਿਕਲੀਆਂ ਨੇ ਅਤੇ ਇਸ ਦੀ ਜੋ ਅਪਲਾਈ ਕਰਨ ਦੀ ਆਖਰੀ ਮਿਤੀ ਹੋਏਗੀ, ਉਹ ਹੋਏਗੀ 20/10/2025। ਇਹ ਭਰਤੀ ਦੇ ਵਿੱਚ ਤੁਹਾਡੀ ਜੋ ਸੈਲਰੀ ਹੋਏਗੀ, ਉਹ 600 ਰੁਪਇਆ ਪਰ ਵਿਜ਼ਿਟ ਹੋਏਗੀ, ਯਾਨੀ ਕਿ ਤੁਹਾਨੂੰ ਵਿਜ਼ਿਟਸ ਅਲਾਟ ਹੋਣਗੀਆਂ ਪਰ ਡੇ ਦੇ ਹਿਸਾਬ ਨਾਲ। ਜਿੰਨੀਆਂ ਇੱਕ ਦਿਨ ਦੇ ਵਿੱਚ ਤੁਸੀਂ ਵਿਜ਼ਿਟ ਕਰਦੇ ਹੋ, ਉਸ ਦੀ ਤੁਹਾਡੀ ਜੋ ਸੈਲਰੀ ਹੋਏਗੀ, ਉਹ 600 ਰੁਪਇਆ ਇੱਕ ਵਿਜ਼ਿਟ ਦੀ ਹੋਵੇਗੀ ਅਤੇ ਤੁਹਾਡੀ job ਲੋਕੇਸ਼ਨ ਤਰਨਤਾਰਨ ਦੇ ਵਿੱਚ ਹੀ ਰਹੇਗੀ। ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦਾ ਜੋ ਮੋਡ ਹੈ, ਉਹ ਆਫਲਾਈਨ ਮੋਡ ਹੈ, ਯਾਨੀ ਕਿ ਆਨਲਾਈਨ ਇਸ ਭਰਤੀ ਨੂੰ ਅਪਲਾਈ ਨਹੀਂ ਕਰ ਸਕਦੇ, ਆਫਲਾਈਨ ਹੀ ਕਰਨਾ ਹੋਵੇਗਾ। ਇਸ ਭਰਤੀ ਦੀ ਉਮਰ ਸੀਮਾ ਦੀ ਗੱਲ ਕਰੀਏ ਤਾਂ ਘੱਟੋ ਘੱਟ 21 ਸਾਲ ਦੀ ਉਮਰ ਹੋਵੇ ਅਤੇ ਵੱਧ ਤੋਂ ਵੱਧ 65 ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਦੋਸਤੋ, ਇਸ ਭਰਤੀ ਲਈ ਅਪਲਾਈ ਕਰਨ ਦਾ ਜੋ ਤਰੀਕਾ ਹੈ, ਉਹ ਇੱਕ ਐਪਲੀਕੇਸ਼ਨ ਫਾਰਮ ਹੈ, ਜੋ ਇਸ ਸਮੇਂ ਤੁਹਾਨੂੰ ਸਕਰੀਨ ਤੇ ਦਿਖ ਵੀ ਰਿਹਾ ਹੋਵੇਗਾ। ਦੋਸਤੋ, ਇਹ ਫਾਰਮ ਡਾਊਨਲੋਡ ਕਰਨ ਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਉੱਥੋਂ ਇਸ ਫਾਰਮ ਨੂੰ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਭਰ ਕੇ, ਨਾਲ ਆਪਣੇ ਸਾਰੇ ਪੜ੍ਹਾਈ ਦੇ ਦਸਤਾਵੇਜ਼ ਲਗਾ ਕੇ, ਨਾਲ ਆਪਣੀਆਂ ਦੋ ਪਾਸਪੋਰਟ ਸਾਈਜ਼ ਫੋਟੋਆਂ ਇਸ ਦੇ ਉੱਪਰ ਇੱਕ ਫਾਰਮ ਦੇ ਉੱਤੇ ਲਗਾਣੀ ਹੈ, ਇੱਕ ਐਨਵਲਪ ਦੇ ਵਿੱਚ ਪਾਣੀ ਹੈ ਅਤੇ ਜੋ ਐਡਰੈਸ ਤੇ ਭੇਜਣੀ ਹੈ, ਉਹ ਐਡਰੈਸ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਦਿੰਦਾ ਹਾਂ। ਦੋਸਤੋ, ਉਸ ਤੋਂ ਪਹਿਲਾਂ ਇਸ ਭਰਤੀ ਲਈ ਜ਼ਰੂਰੀ ਦਸਤਾਵੇਜ਼ ਅਤੇ ਵਿੱਦਿਅਕ ਯੋਗਤਾ ਜੋ ਹੈ ਜ਼ਰੂਰੀ, ਉਹ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਦੋਸਤੋ, ਇਸ ਦੇ ਵਿੱਚ ਘੱਟੋ ਘੱਟ ਗ੍ਰੈਜੂਏਸ਼ਨ ਰੱਖੀ ਗਈ ਹੈ। ਦੋਸਤੋ, ਅਗਰ ਤੁਹਾਡੇ ਕੋਲੇ ਕੋਈ ਚਾਈਲਡ ਐਜੂਕੇਸ਼ਨ ਜਾਂ ਡਿਵੈਲਪਮੈਂਟ ਦਾ ਕੋਈ ਐਕਸਪੀਰੀਅੰਸ ਨਹੀਂ ਹੈ, ਤਾਂ ਤੁਹਾਡੀ ਜੋ ਡਿਗਰੀ ਹੈ ਉਹ ਸੋਸ਼ਲ ਵਰਕ, ਸੋਸ਼ੀਓਲੋਜੀ ਜਾਂ ਸਾਈਕੋਲੋਜੀ ਦੀ ਕੀਤੀ ਹੋਵੇ। ਅਗਰ ਤੁਹਾਡੀ ਕੋਈ ਅਦਰ ਡਿਗਰੀ ਕੀਤੀ ਹੋਈ ਹੈ ਤਾਂ ਤੁਹਾਡੇ ਕੋਲੇ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਚਾਈਲਡ ਐਜੂਕੇਸ਼ਨ ਐਂਡ ਡਿਵੈਲਪਮੈਂਟ ਔਰ ਪ੍ਰੋਟੈਕਸ਼ਨ ਇਸ਼ੂਜ਼ ਦਾ। ਦੋਸਤੋ, ਇਸ ਦੇ ਲਈ ਕੋਈ ਐਗਜ਼ਾਮ ਨਹੀਂ ਹੈ, ਇਸ ਦੇ ਵਿੱਚ ਇਕੱਲਾ ਇੰਟਰਵਿਊ ਹੋਏਗਾ। ਅਗਰ ਤੁਹਾਡੇ ਐਪਲੀਕੇਸ਼ਨ ਦੇ ਵਿੱਚ ਜੋ ਡਾਕੂਮੈਂਟਸ ਦਿੱਤੇ ਹੋਏ ਹਨ ਉਹ ਪੂਰੇ ਹਨ ਅਤੇ ਵਧੀਆ ਨੇ ਨੰਬਰ ਤੁਹਾਡੇ, ਤਾਂ ਤੁਹਾਨੂੰ ਇੰਟਰਵਿਊ ਦੇ ਲਈ ਜੋ ਹੈ ਉਹ ਕਾਲ ਆਵੇਗੀ। ਜੋ ਨੰਬਰ ਤੁਸੀਂ ਐਪਲੀਕੇਸ਼ਨ ਦੇ ਵਿੱਚ ਦਿੱਤਾ ਹੈ ਮੋਬਾਈਲ ਨੰਬਰ, ਉਸ ਦੇ ਉੱਪਰ ਤੁਹਾਨੂੰ ਕਾਲ ਆਵੇਗੀ ਇੰਟਰਵਿਊ ਵਿੱਚ ਬੁਲਾਉਣ ਲਈ। ਦੋਸਤੋ, ਇਹ ਭਰਤੀ ਕੰਟਰੈਕਟ ਬੇਸ ਤੇ ਹੈ, ਯਾਨੀ ਕਿ ਠੇਕੇ ਤੇ ਹੈ ਇਹ ਭਰਤੀ ਅਤੇ ਜੋ ਇਸ ਦਾ ਕੰਟਰੈਕਟ ਹੋਏਗਾ ਉਹ ਘੱਟੋ ਘੱਟ 3 ਸਾਲ ਦਾ ਹੋਏਗਾ। ਤੁਹਾਡੇ ਕੰਮ ਨੂੰ ਦੇਖ ਕੇ ਤੁਹਾਡੀ ਨੌਕਰੀ ਪੱਕੀ ਵੀ ਹੋ ਸਕਦੀ ਹੈ। ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਵੀ 600 ਰੁਪਇਆ ਤੁਹਾਡੀ ਜੋ ਤਨਖਾਹ ਹੋਏਗੀ ਉਹ 600 ਰੁਪਇਆ ਪਰ ਵਿਜ਼ਿਟ ਦੀ ਹੋਏਗੀ, ਯਾਨੀ ਕਿ ਇੱਕ ਟਾਈਮ ਦੇ ਤੁਹਾਨੂੰ 10 ਕੇਸ ਦਿੱਤੇ ਜਾਣਗੇ ਅਤੇ 10 ਕੇਸ ਤੁਸੀਂ ਜਲਦੀ ਤੋਂ ਜਲਦੀ ਕਰਨੇ ਹਨ ਅਤੇ ਇੱਕ ਕੇਸ ਦਾ ਤੁਹਾਨੂੰ 600 ਰੁਪਇਆ ਮਿਲੇਗਾ। ਤੁਹਾਨੂੰ ਮਿਲੇ ਹੋਏ ਕੇਸਸ ਅਗਰ ਤੁਸੀਂ ਜਿੰਨੀ ਜਲਦੀ ਤੋਂ ਜਲਦੀ ਸੋਲਵ ਕਰਦੇ ਹੋ ਤਾਂ ਤੁਹਾਡੀ ਨੌਕਰੀ ਉਨੀ ਹੀ ਜਲਦੀ ਪੱਕੀ ਹੋਣ ਦੇ ਚਾਂਸਸ ਹਨ। ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਕੋਈ ਫੀਸ ਨਹੀਂ ਹੈ। ਇਸ ਦਾ ਐਪਲੀਕੇਸ਼ਨ ਫਾਰਮ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉਸ ਫਾਰਮ ਨੂੰ ਸਹੀ ਤਰੀਕੇ ਨਾਲ ਭਰ ਕੇ ਨੀਲੇ ਬਾਲ ਪੈਨ ਨਾਲ ਭਰਨਾ ਹੈ, ਬਲੈਕ ਪੈਨ ਯੂਜ਼ ਨਹੀਂ ਕਰਨਾ ਅਤੇ ਇਸ ਫਾਰਮ ਦੇ ਉੱਤੇ ਆਪਣੀ ਇੱਕ ਪਾਸਪੋਰਟ ਸਾਈਜ਼ ਫੋਟੋ ਚਿਪਕਾਣੀ ਹੈ ਅਤੇ ਇਸ ਦੇ ਨਾਲ ਜੋ ਦਸਤਾਵੇਜ਼ ਨੱਥੀ ਕਰਨੇ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਦੋਸਤੋ, ਇਸ ਦੇ ਨਾਲ ਤੁਸੀਂ ਆਪਣਾ ਆਧਾਰ ਕਾਰਡ ਦੀ ਫੋਟੋਕਾਪੀ, ਵੋਟਰ ਕਾਰਡ ਦੀ ਫੋਟੋਕਾਪੀ, ਸਾਰੇ ਪੜ੍ਹਾਈ ਦੇ ਦਸਤਾਵੇਜ਼ ਜਿਵੇਂ ਕਿ 10ਵੀਂ, 12ਵੀਂ, ਗ੍ਰੈਜੂਏਸ਼ਨ, ਸਾਰੇ ਹੀ ਪੜ੍ਹਾਈ ਦੇ ਦਸਤਾਵੇਜ਼, ਆਪਣਾ ਐਕਸਪੀਰੀਅੰਸ ਲੈਟਰ ਦਾ ਫੋਟੋਕਾਪੀਆਂ ਅਤੇ ਦੋਸਤੋ, ਸਾਰੀਆਂ ਫੋਟੋਕਾਪੀਆਂ ਜੋ ਹੈ ਉਹ ਤੁਸੀਂ ਸੈਲਫ ਅਟੈਸਟਡ ਕਰਨੀ ਹੈ, ਯਾਨੀ ਕਿ ਆਪਣੇ ਸਿਗਨੇਚਰ ਕਰਨੇ ਹਨ ਉਹਨਾਂ ਤੇ। ਅਤੇ ਦੋਸਤੋ, ਉਸ ਦੇ ਨਾਲ ਤੁਸੀਂ ਆਪਣੀ ਇੱਕ ਪਾਸਪੋਰਟ ਸਾਈਜ਼ ਹੋਰ ਫੋਟੋ ਐਨਵਲਪ ਦੇ ਵਿੱਚ ਪਾ ਦੇਣੀ ਹੈ ਇਹ ਫਾਰਮਾਂ ਦੇ ਨਾਲ ਅਤੇ ਜੋ ਐਡਰੈਸ ਤੇ ਪੋਸਟ ਕਰਨੀ ਹੈ ਉਹ ਐਡਰੈਸ ਤੁਸੀਂ ਇਸ ਸਮੇਂ ਸਕਰੀਨ ਤੇ ਦੇਖ ਰਹੇ ਹੋ। ਮੈਂ ਦੱਸ ਵੀ ਦਿੰਦਾ ਦੋਸਤੋ, ਦਫ਼ਤਰ ਜ਼ਿਲ੍ਹਾ ਪ੍ਰੋਗਰਾਮ ਅਫਸਰ ਤਰਨਤਾਰਨ, ਕਮਰਾ ਨੰਬਰ 311, ਤੀਜੀ ਮੰਜ਼ਿਲ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤਰਨਤਾਰਨ 143401। ਅਤੇ ਦੋਸਤੋ, ਧਿਆਨ ਰਹੇ ਕਿ ਇਹ ਜੋ ਪੋਸਟ ਕਰਨੀ ਹੈ, ਡਾਕ ਰਾਹੀਂ ਭੇਜਣੀ ਹੈ ਐਪਲੀਕੇਸ਼ਨ ਫਾਰਮ, ਇਹ ਸਿਰਫ ਰਜਿਸਟਰਡ ਪੋਸਟ ਹੀ ਭੇਜਣੀ ਹੈ, ਰਜਿਸਟਰਡ ਡਾਕ ਹੀ ਮੰਨੀ ਜਾਵੇਗੀ, ਸਿੰਪਲ ਡਾਕ ਨਹੀਂ ਭੇਜਣੀ ਤੁਸੀਂ। ਅਤੇ ਡਾਕ ਉਸ ਹਿਸਾਬ ਨਾਲ ਭੇਜਿਓ ਕਿ ਇਹਦੀ ਜੋ ਆਖਰੀ ਮਿਤੀ ਹੈ 20/10/2025, ਉਸ ਤੋਂ ਪਹਿਲਾਂ ਪਹਿਲਾਂ ਡਾਕ ਆਪਣੇ ਟਿਕਾਣੇ ਤੇ ਪਹੁੰਚ ਜਾਵੇ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਅੱਜ ਦੀ update ਦੀ। ਦੋਸਤੋ, ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਭੈਣ ਭਾਈ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।